ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਜੀ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। ਜਿਵੇਂ ਕਿ ਹੁਣ ਜੋ ਮੌਸਮ ਚੱਲ ਰਿਹਾ, ਇਸ 'ਚ ਲਗਭਗ ਸਾਰੀਆਂ ਸਰਦੀ ਦੀਆਂ ਸਬਜ਼ੀਆਂ ਦੀ ਆਪਾਂ ਜੋ ਪਨੀਰੀ ਆ, ਉਹ ਹੁਣ ਲਗਾ ਸਕਦੇ ਹਾਂ। ਆਪਾਂ ਪਹਿਲਾਂ ਗੱਲ ਕਰੀਏ ਗੋਭੀਆਂ ਦੀ, ਉਸ 'ਚ ਆਪਾਂ ਫੁੱਲ ਗੋਭੀ ਦੀ ਪਨੀਰੀ ਹੁਣ ਲਗਾ ਸਕਦੇ ਹਾਂ, ਪੱਤ ਗੋਭੀ ਦੀ ਪਨੀਰੀ ਵੀ ਲਗਾ ਸਕਦੇ ਹਾਂ, ਬਰੋਕਲੀ ਗੋਭੀ ਦੀ ਆਪਾਂ ਪਨੀਰੀ ਵੀ ਲਗਾ ਸਕਦੇ ਹਾਂ ਤੇ ਬਰੋਕਲੀ ਗੋਭੀ ਨੂੰ ਆਪਾਂ ਸਿੱਧਾ ਬੀਜ ਤੋਂ ਵੀ ਲਗਾ ਸਕਦੇ ਹਾਂ। ਉਸ 'ਚ ਆਪਾਂ ਗੱਲ ਕਰਦੇ ਹਾਂ ਫੁੱਲ ਗੋਭੀ ਦੀ। ਫੁੱਲ ਗੋਭੀ 'ਚ ਕਾਫੀ ਸਾਰੀਆਂ ਵੈਰਾਈਟੀਆਂ ਆਉਂਦੀਆਂ ਨੇ, ਉਹਨਾਂ 'ਚੋਂ ਆਪਾਂ ਕੋਈ ਵੀ ਵਧੀਆ ਵੈਰਾਈਟੀ ਇੱਕ ਲਗਾ ਸਕਦੇ ਹਾਂ, ਜਿਵੇਂ ਖੁਸ਼ੀ ਦੀ ਵੈਰਾਈਟੀ, ਉਹ ਬਹੁਤ ਵਧੀਆ ਰਿਜ਼ਲਟ ਆ ਉਸਦਾ। ਇਸ ਤੋਂ ਇਲਾਵਾ ਗਿਰਜਾ ਦੀ ਵੈਰਾਈਟੀ ਆਉਂਦੀ ਆ, ਇਸ ਦਾ ਵੀ ਰਿਜ਼ਲਟ ਵਧੀਆ। ਇੱਕ ਗਰੀਮਾ ਵੈਰਾਈਟੀ ਆਉਂਦੀ ਆ, ਇਹਨਾਂ 'ਚੋਂ ਕੋਈ ਵੀ ਆਪਾਂ ਵਧੀਆ ਵੈਰਾਈਟੀ ਆ ਜੋ ਲਗਾ ਸਕਦੇ ਹਾਂ। ਪੱਤ ਗੋਭੀ ਦੀ ਵੀ ਆਪਾਂ ਪਨੀਰੀ ਆ ਜੋ ਹੁਣ ਲਗਾ ਸਕਦੇ ਹਾਂ, ਉਹਦੇ ਲਈ ਬਹੁਤ ਵਧੀਆ ਸਮਾਂ। ਇਹ ਜੋ ਪਨੀਰੀਆਂ ਨੇ ਹੁਣ 20 ਤੋਂ 25 ਦਿਨਾਂ ਦੇ ਵਿੱਚ ਤਿਆਰ ਹੋ ਜਾਣਗੀਆਂ, ਕਿਉਂਕਿ ਅੱਗੇ ਮੌਸਮ ਜ਼ਿਆਦਾ ਠੰਡ ਦੇ ਕਾਰਨ ਆ ਜੋ ਬੀਜ ਆ ਪਨੀਰੀਆਂ ਦੇ ਉਹ ਆਪਣੇ ਹਰੇ ਨਹੀਂ ਹੋਣੇ। ਹੁਣ ਬਹੁਤ ਵਧੀਆ ਸਮਾਂ, ਜੇਕਰ ਆਪਾਂ ਪਨੀਰੀਆਂ ਲਾਉਣੀਆਂ ਤਾਂ ਹੁਣ ਲਗਾ ਸਕਦੇ ਹਾਂ। ਇਸ ਤੋਂ ਇਲਾਵਾ ਆਪਾਂ ਗੰਢ ਗੋਭੀ ਵੀ ਲਗਾ ਸਕਦੇ ਹਾਂ। ਇਹ ਪਨੀਰੀ ਨਹੀਂ, ਇਹ ਸਿੱਧੀ ਆਪਾਂ ਸੀਡ ਹੀ ਲਿਆ ਕੇ ਲਗਾ ਸਕਦੇ ਹਾਂ। ਉਸ ਤੋਂ ਵਧੀਆ ਆਪਣੀ ਜੋ ਗੰਢ ਗੋਭੀ ਉਹ ਵੀ ਤਿਆਰ ਹੋ ਜੂਗੀ। ਆਪਾਂ ਹੁਣ ਮਿਰਚਾਂ ਦੀ ਪਨੀਰੀ ਵੀ ਲਗਾ ਸਕਦੇ ਹਾਂ। ਇਸ 'ਚ ਜਿਵੇਂ ਸਹਿਵਾ ਦੀ ਵੈਰਾਈਟੀ ਬਹੁਤ ਵਧੀਆ ਮੰਨੀ ਜਾਂਦੀ ਆ। ਇੱਕ ਆਉਂਦੀ ਆ ਰਾਵੀ ਸੀਡਸ ਦੀ ਆਉਂਦੀ ਆ ਭਾਵਨਾ, ਉਹ ਥੋੜ੍ਹੀ ਜਿਹੀ ਗੂੜ੍ਹੀ ਹਰੀ ਮਿਰਚ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਡਾਰਕ ਕਲਰ ਆ, ਉਹਦੀ ਵੀ ਆਪਾਂ ਹੁਣ ਪਨੀਰੀ ਲਗਾ ਸਕਦੇ ਹਾਂ। ਇਸ ਤੋਂ ਇਲਾਵਾ ਆਪਾਂ ਟਮਾਟਰਾਂ ਦੀ ਵੀ ਹੁਣ ਪਨੀਰੀ ਲਗਾ ਸਕਦੇ ਹਾਂ। ਟਮਾਟਰਾਂ 'ਚ ਸੈਮੀਨਸ ਕੰਪਨੀ ਦਾ ਅਭਿਲਾਸ਼ ਟਮਾਟਰ ਆ, ਉਹ ਬਹੁਤ ਵਧੀਆ, ਉਹਦੀ ਪਨੀਰੀ ਆਪਾਂ ਹੁਣ ਲਗਾ ਸਕਦੇ ਹਾਂ। ਬਹੁਤ ਵਧੀਆ ਸਮਾਂ ਚੱਲ ਰਿਹਾ ਜੇਕਰ ਆਪਾਂ ਉਸ ਦੀ ਪਨੀਰੀ ਲਾਉਣੇ ਆ। ਟਮਾਟਰਾਂ ਤੋਂ ਇਲਾਵਾ ਆਪਾਂ ਹੁਣ ਬੈਂਗਣੀ ਦੀ ਪਨੀਰੀ ਵੀ ਲਗਾ ਸਕਦੇ ਹਾਂ। ਬੈਂਗਣੀਆਂ ਦੇ ਕਾਫੀ ਕਿਸਮਾਂ ਆ ਜਾਂਦੀਆਂ ਨੇ, ਜਿਵੇਂ ਹਰੀ ਬੈਂਗਣੀ, ਕਾਲੀ ਬੈਂਗਣੀ ਤੇ ਚਿੱਟੀ ਬੈਂਗਣੀ। ਇਹਨਾਂ 'ਚੋਂ ਕੋਈ ਵੀ ਵੈਰਾਈਟੀ ਹੈ ਜੋ ਆਪਾਂ ਹੁਣ ਲਗਾ ਸਕਦੇ ਹਾਂ। ਮਿਰਚ ਦਾ ਸੀਜ਼ਨ ਚੱਲਣਾ, ਆਪਾਂ ਸ਼ਿਮਲਾ ਮਿਰਚ ਦੀ ਪਨੀਰੀ ਵੀ ਲਗਾ ਸਕਦੇ ਹਾਂ। ਇਸ 'ਚ ਕਾਫੀ ਵੈਰਾਈਟੀਆਂ ਆਉਂਦੀਆਂ ਨੇ, ਜਿਵੇਂ ਰਾਜਧਾਨੀ ਹੋ ਗਈ, ਬਾਕੀ ਹੋਰ ਬਹੁਤ ਸਾਰੀਆਂ ਵੈਰਾਈਟੀਆਂ ਨੇ। ਇਹਨਾਂ 'ਚੋਂ ਵੀ ਆਪਾਂ ਇੱਕ ਵਧੀਆ ਵੈਰਾਈਟੀ ਦੇਖ ਕੇ ਪਨੀਰੀ ਲਾ ਸਕਦੇ ਹਾਂ। ਇਹ ਜਿਹੜੀਆਂ ਸਾਰੀਆਂ ਪਨੀਰੀਆਂ ਨੇ ਆਪਾਂ ਹੁਣ ਲਗਾ ਸਕਦੇ ਹਾਂ, ਇਸ ਲਈ ਬਹੁਤ ਵਧੀਆ ਸਮਾਂ। ਅੱਗੇ ਜ਼ਿਆਦਾ ਠੰਡ ਦੇ ਕਾਰਨ ਜਿਹੜੀਆਂ ਆਪਣੀਆਂ ਪਨੀਰੀਆਂ ਉਹ ਹਰੀਆਂ ਨਹੀਂ ਹੋਣੀਆਂ। ਹੁਣ ਜਿਹੜੀਆਂ ਆਪਣੀਆਂ ਪਨੀਰੀਆਂ ਨੇ ਉਹ ਲਗਭਗ ਸਾਰੀਆਂ ਹਰੀਆਂ ਹੋ ਜਾਣਗੀਆਂ ਤੇ ਜਦੋਂ ਆਪਾਂ ਆਪਣੇ ਜ਼ਮੀਨ 'ਚ ਟਰਾਂਸਪਲਾਂਟ ਕਰਨੀਆਂ ਨੇ, ਉਦੋਂ ਵੀ ਮੌਸਮ ਜ਼ਿਆਦਾ ਠੰਡਾ ਨਹੀਂ ਹੋਣਾ, ਉਦੋਂ ਵੀ ਆਪਣੀਆਂ ਪਨੀਰੀਆਂ ਅੱਗੇ ਵਾਹਣਾਂ 'ਚ ਵੀ ਤੁਰ ਪੈਣਗੀਆਂ ਜੇਕਰ ਆਪਾਂ ਹੁਣ ਲਗਾਉਣੀਆਂ ਹੋਣ। ਧੰਨਵਾਦ ਜੀ ਦੋਸਤੋ। ਜੇਕਰ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਨਵੀਆਂ ਵੀਡੀਓ ਦੇਖਣ ਲਈ ਆਪਣੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ ਅਤੇ ਆਪਣੇ ਕਮੈਂਟਾਂ ਵਿੱਚ ਆਪਣੀ ਰਾਏ ਜ਼ਰੂਰ ਸਾਂਝੀ ਕਰਿਆ ਕਰੋ, ਤਾਂ ਕਿ ਤੁਹਾਡੇ ਕੋਲੋਂ ਸਾਨੂੰ ਵੀ ਕੁਝ ਸਿੱਖਣ ਨੂੰ ਮਿਲ ਸਕੇ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।